ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਪਾਕਿਸਤਾਨੀ ਦੁਪੱਟਾ ਸੂਟ ਆ ਗਿਆ ਜੀ। ਇਹ ਮਸਲੀਨ ਦਾ ਸੂਟ ਹੈ, Pakistani ਮਸਲੀਨ ਸੂਟ ਦੁਪੱਟਾ ਹੈਗਾ। ਪਹਿਲਾਂ ਵੀ ਬਹੁਤ ਰੰਗ ਆਏ ਇਹਦੇ ਵਿੱਚ, ਰੰਗ ਸ਼ਾਰਟ ਹੋ ਗਏ ਸੀਗੇ, ਦੁਬਾਰੇ ਬਹੁਤ ਰੰਗਾਂ 'ਚ ਮਾਲ ਆ ਗਿਆ ਇਹਦੇ ਵਿੱਚ ਜੀ। ਮਾਰਕੀਟ ਦੇ ਵਿੱਚ ਵਿਕੇ 900 ਦਾ, ਵਿਕੇ 1000 ਦਾ, ਸਾਡਾ ਰੇਟ ਹੈ ਸਿਰਫ 650 ਰੁਪਈਆ ਜੀ। ਇਹ ਪਾਕਿਸਤਾਨੀ ਮਸਲੀਨ ਦਾ ਦੁਪੱਟਾ ਨਾਲ ਆਲ ਓਵਰ ਸੂਟ ਹੈ, ਨਾਲ ਦੁਪੱਟਾ ਹੈ ਜੀ ਇਹ 650 ਰੁਪਏ ਦੇ ਵਿੱਚ। ਪਹਿਲਾਂ ਵੀ ਬਹੁਤ ਰੰਗਾਂ 'ਚ ਮਾਲ ਆ ਇਹਦੇ ਵਿੱਚ, ਹੁਣ ਬਹੁਤ ਕਲਰਾਂ 'ਚ ਮਾਲ ਆ ਗਿਆ ਇਹਦੇ ਵਿੱਚ ਜੀ, 650 ਰੁਪਏ ਦੇ ਵਿੱਚ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ 650 ਰੁਪਏ ਦਾ ਸੂਟ ਹੈ ਜੀ ਇਹ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਜਿਹੜਾ ਵੀ ਕਿਸੇ ਨੇ ਆਨਲਾਈਨ ਮੰਗਾਉਣਾ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜੀ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ ਤੇ ਸਰਵਿਸ ਅਸੀਂ ਫ੍ਰੀ ਭੇਜ ਦਿਆਂਗੇ ਜੀ ਇਹਦੀ। ਕੋਰੀਅਰ ਸਰਵਿਸ ਫ੍ਰੀ ਭੇਜ ਦਿਆਂਗੇ ਜੀ। ਸਪੈਸ਼ਲ ਜਿਹੜਾ ਬੰਦਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਕੋਰੀਅਰ ਸਰਵਿਸ ਫ੍ਰੀ ਭੇਜਾਂਗੇ ਜੀ। ਇਹਦੇ ਵਿੱਚ ਡਿਜ਼ਾਈਨ ਦੇਖੀ ਚੱਲੋ, ਜਿਹੜਾ ਵੀ ਡਿਜ਼ਾਈਨ ਚਾਹੀਦਾ ਹੈ ਸਕਰੀਨਸ਼ਾਟ ਲੈ ਕੇ ਭੇਜੋ ਤੇ ਸਾਵਾਂ ਸੂਟ ਤੁਹਾਡੇ ਕੋਲੇ ਕੋਰੀਅਰ ਰਾਹੀਂ ਭੇਜਿਆ ਜਾਊਗਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। 650 ਰੁਪਏ ਦਾ ਮਸਲੀਨ ਦਾ ਸੂਟ ਹੈ ਜੀ ਇਹ, ਪਾਕਿਸਤਾਨੀ ਮਸਲੀਨ ਦਾ ਦੁਪੱਟਾ ਸੂਟ ਹੈਗਾ। ਰੰਗ ਬਹੁਤ ਡਿਜ਼ਾਈਨਾਂ ਦੇ ਵਿੱਚ ਤੇ ਕਲਰਾਂ ਦੇ 'ਚ ਮਾਲ ਆ ਗਿਆ ਇਹਦੇ ਵਿੱਚ ਜੀ। ਪਹਿਲਾਂ ਹੀ ਬਹੁਤ ਕਲਰਾਂ 'ਚ ਮਾਲ ਸੀਗਾ, ਨਵੇਂ ਦੁਬਾਰੇ ਬਹੁਤ ਕਲਰ ਆ ਗਏ ਇਹਦੇ ਵਿੱਚ ਜੀ। ਨਾਲ ਦੇ ਪ੍ਰਿੰਟਡ ਦੁਪੱਟਾ ਜੀ ਇਹ, ਪੂਰਾ ਵਧੀਆ ਹੰਢਣਸਾਰ ਕੱਪੜਾ ਜੀ ਇਹ, ਹੰਢਣਸਾਰ ਕੱਪੜਾ ਜੀ। ਜਿਵੇਂ ਕੋਈ ਪ੍ਰੋਗਰਾਮ ਤੇ ਲੈਣ ਦੇਣ 'ਚ ਇਕੱਠੇ ਸੂਟ ਲੈਣੇ ਕਰਨੇ ਹੋਣ ਤਾਂ Bhraava Di Hatti ਤੇ ਜਿੰਨੇ ਮਰਜ਼ੀ ਲੈ ਸਕਦਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਡਿਜ਼ਾਈਨਿੰਗ ਤਾਂ ਇਹਦੇ ਵਿੱਚ ਜੀ ਪਹਿਲਾਂ ਹੀ ਬਹੁਤ ਸੋਹਣੀ ਆਈ ਸੀ ਤੇ ਡਿਜ਼ਾਈਨਿੰਗ ਹੁਣ ਵੀ ਬਹੁਤ ਵਧੀਆ ਆਈ ਹੈ ਇਹਦੇ ਵਿੱਚ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ। ਜਿਹੜਾ ਸੂਟ 'ਚ ਪ੍ਰਿੰਟ ਹੈ ਉਹੀ ਦੁਪੱਟੇ 'ਚ ਪ੍ਰਿੰਟ ਹੈ ਜੀ ਨਾਲ ਦਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਮਸਲੀਨ ਦਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ ਸਿਰਫ 650 ਦਾ ਕਰਤਾ ਜੀ ਇਹ, 650 ਰੁਪਏ ਦੇ ਵਿੱਚ। ਡਿਜ਼ਾਈਨਿੰਗ ਬਹੁਤ ਆਈ ਹੈ ਇਹਦੇ ਵਿੱਚ।
ਡਿਜ਼ਾਈਨਿੰਗ ਤਾਂ ਜੀ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ। ਦੁਪੱਟਾ ਨਾਲ ਸਾਰਾ ਪੂਰਾ ਵਧੀਆ ਬਣਿਆ ਹੋਇਆ ਜੀ, ਪੂਰਾ ਵੱਡਾ ਦੁਪੱਟਾ ਸਾਈਜ਼, ਦੁਪੱਟੇ ਦਾ ਸਾਈਜ਼ ਵੀ ਪੂਰਾ ਵੱਡਾ ਲੱਗਿਆ ਹੋਇਆ ਜੀ ਨਾਲ ਇਹਦੇ। 650 ਰੁਪਏ ਦਾ ਸੂਟ ਹੈ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਹ ਦੇਖੋ ਜੀ ਡਿਜ਼ਾਈਨਿੰਗ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਇਹਦੇ ਵਿੱਚ। ਪਿਓਰ ਮਸਲੀਨ ਦਾ ਦੁਪੱਟੇ ਦੇ ਨਾਲ, ਫੈਂਸੀ ਡਿਜ਼ਾਈਨਿੰਗ ਦੇ ਨਾਲ ਸਿਰਫ 650 ਦਾ ਸੂਟ ਕਰਤਾ ਜੀ ਇਹ। ਧਮਾਕਾ ਸੇਲ ਚੱਲ ਰਹੀ ਹੈ ਜੀ Bhraava Di Hatti ਦੇ ਉੱਤੇ, ਧਮਾਕਾ ਸੇਲ ਚੱਲ ਰਹੀ ਹੈ ਜੀ, ਧਮਾਕਾ ਸੇਲ। ਡਿਜ਼ਾਈਨ ਕਲਰ ਬਹੁਤ ਆ ਗਿਆ ਜੀ ਮਾਲ ਇਹਦੇ ਵਿੱਚ। ਡਿਜ਼ਾਈਨਿੰਗ ਕਲਰਾਂ ਦੇ ਵਿੱਚ ਮਾਲ ਜੀ ਬਹੁਤ ਪਹੁੰਚ ਚੁੱਕਾ ਇਹਦੇ ਵਿੱਚ ਜੀ। ਸਿਰਫ 650 ਰੁਪਏ ਦੇ ਵਿੱਚ ਹੈ ਜੀ ਇਹ ਸੂਟ, ਵਿਦ ਦੁਪੱਟਾ ਨਾਲ ਹੈ ਜੀ ਮਸਲੀਨ ਦਾ।